ਸਿੱਖ ਧਰਮ ਦੇ ਪੰਜਾਬ ਵਿੱਚ ਸਥਿਤ ਤਿੰਨ ਤਖਤ ਸਾਹਿਬਾਨ ਵਾਲੇ ਸ਼ਹਿਰਾਂ ਨੂੰ ਪਵਿੱਤਰ ਸ਼ਹਿਰਾਂ ਦਾ ਦਰਜਾ ਦੇਣਾ ਪੰਜਾਬ ਸਰਕਾਰ ਲਈ ਵੱਡੇ ਭਾਗਾਂ ਵਾਲੀ ਗੱਲ ਹੈ। ਇਹ ਸ਼ਹਿਰ ਹਨ ਸ਼੍ਰੀ ਅੰਮ੍ਰਿਤਸਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਅਤੇ ਤਲਵੰਡੀ ਸਾਬੋ।
ਇਹ ਤਿੰਨੋਂ ਤਖਤਾਂ ਦੇ ਸ਼ਹਿਰਾਂ ਨੂੰ ਪੰਜਾਬ ਦੇ ਅਧਿਕਾਰਤ ਪਵਿੱਤਰ ਸ਼ਹਿਰ ਵਜੋਂ ਐਲਾਨ ਕਰਨ ਦਾ ਫੈਸਲਾ ਕਰਦਾ।
ਤੇ ਦੋ ਹਜ਼ਾਰ ਛੱਬੀ ਦੇ ਵਿੱਚ ਜਿਹੜੇ ਸਾਡੇ ਪਲਾਨਸ ਹੈਗੇ, ਸੋ ਸਟਾਰਟਿੰਗ ਫਰੋਮ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈਗਾ, ਇਸ ਦੇ ਵਿੱਚ ਅ, ਜਿਹੜੀ ਸਾਡੀ ਸੇਫ ਪੰਜਾਬ ਹੈਲਪਲਾਈਨ ਦੇ ਵਿੱਚ ਕਾਫੀ ਕਾਮਯਾਬੀ ਮਿਲੀ ਹੈ। ਇਸ ਨੂੰ ਵੇਖਦੇ ਹੋਏ ਅਸੀਂ ਅੱਗੇ ਵਧਾਵਾਂਗੇ ਵਿਲੇਜ ਡਿਫੈਂਸ ਕਮੇਟੀਆਂ ਨਾਲ ਕਾਫੀ ਐਕਸਟੈਂਸਿਵ ਇੰਟਰੈਕਸ਼ਨ ਤੇ ਉਹਨਾਂ ਦੀ ਟਿਪਸ ਤੇ ਬੇਸ ਤੇ, ਅ, ਤਾਂ ਕਿ ਅ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈ, it becomes more people's movement. ਸੋ ਇਸ ਲਈ ਅਸੀਂ ਇਹਨਾਂ ਨੇ ਵੀਡੀਸੀਜ਼ ਦੀ ਇੱਕ ਆਪਣੀ ਇੰਡੀਪੈਂਡੈਂਟ ਐਪ ਤਿਆਰ ਕੀਤੀ ਗਈ ਹੈ ਤੇ ਸਾਡੇ ਸੌਫਟਵੇਅਰ ਨਾਲ ਅਸੀਂ ਇੱਕ ਬ੍ਰਿਜ ਸੌਫਟਵੇਅਰ ਬਣਾ ਕੇ ਐਨੋਨਿਮਸ ਤਰੀਕੇ ਨਾਲ ਜਿਹੜੇ ਵਿਲੇਜ ਡਿਫੈਂਸ ਕਮੇਟੀਆਂ ਵਾਲੇ ਸਾਨੂੰ ਟਿਪਸ ਦੇਣਗੇ, ਉਹਨਾਂ ਤੇ ਕਾਰਵਾਈ ਹੋਊਗੀ ਤੇ ਉਹਨਾਂ ਨੂੰ ਫੀਡਬੈਕ ਵੀ ਐਨੋਨਿਮਾਈਜ਼ਡ ਮੈਨਰ ਦੇ ਵਿੱਚ ਹੀ ਦਿੱਤਾ ਜਾਊਗਾ, ਜਿਵੇਂ ਕਿ ਸੇਫ ਪੰਜਾਬ ਹੈਲਪਲਾਈਨ ਤੇ ਹੋ ਰਿਹਾ ਹੈਗਾ। ਸੋ ਇੱਕ ਮੋਨੀਟਰਿੰਗ ਮੈਕੈਨਿਜ਼ਮ ਹੋਊਗਾ ਤੇ ਕ੍ਰਾਸ ਚੈੱਕ ਕੀਤਾ ਜਾਊਗਾ ਕਿ ਜਿਸ ਦੇ ਵਿੱਚ ਜੇ ਕਿਸੇ ਪੁਲਿਸ ਅਫਸਰ ਦੀ ਕਨਾਈਵੈਂਸ ਵੀ ਆਂਦੀ ਹੈ ਸਾਹਮਣੇ, ਤੇ ਉਸ ਲਈ ਇੱਕ ਸਪੈਸ਼ਲ ਪ੍ਰੋਵੀਜ਼ਨ ਹੈ ਕਿ ਉਸ ਤੇ ਕਾਰਵਾਈ ਕੀਤੀ ਜਾਊਗੀ। Focus will be on financial investigations to break the backbone of drug trafficking ਤੇ A N T F ਨੂੰ ਮਾਡਰਨਾਈਜ਼ ਕਰਕੇ ਇਸ ਦੇ ਨਵੇਂ ਦਫ਼ਤਰ ਜਿਹੜੇ ਲੁਧਿਆਣਾ, ਫਿਰੋਜ਼ਪੁਰ, ਜਲੰਧਰ ਦੇ ਵਿੱਚ, ਬਿਲਡਿੰਗਸ ਆਰ ਅੰਡਰ ਕੰਸਟਰਕਸ਼ਨ ਤੇ ਮਾਰਚ ਛੱਬੀ ਤੱਕ ਇਹਨਾਂ ਦੇ ਨਵੇਂ ਰੀਜਨਲ ਆਫਿਸਸ ਤਿਆਰ ਹੋ ਜਾਣਗੇ। ਤੇ ਆਰਗੇਨਾਈਜ਼ਡ ਕ੍ਰਾਈਮ ਨੂੰ ਇੱਕ ਸਾਇੰਟੀਫਿਕ ਤਰੀਕੇ ਨਾਲ ਹੈਂਡਲ ਕਰਨ ਲਈ ਸਾਡੇ ਦੋ ਸੌਫਟਵੇਅਰ ਅਸੀਂ ਆਪਰੇਸ਼ਨਲਾਈਜ਼ ਪੂਰੀ ਤਰ੍ਹਾਂ ਕਰਾਂਗੇ। ਇੱਕ ਤੇ ਜਿਹੜਾ ਪਾਇਸ ਦੋ ਹਜ਼ਾਰ ਉੱਨੀ ਦੇ ਵਿੱਚ ਲਾਂਚ ਹੋਇਆ ਸੀ, ਪੰਜਾਬ ਆਰਟੀਫੀਸ਼ੀਅਲ ਇੰਟੈਲੀਜੈਂਸ ਸਿਸਟਮ, ਉਸ ਦਾ ਪਾਇਸ ਦੋ ਪੁਆਇੰਟ ਜ਼ੀਰੋ ਦੇ ਵਿੱਚ ਵੌਇਸ ਐਨਾਲਿਸਿਸ ਜਿਹੜਾ ਹੈਗਾ ਉਹ ਇੰਟਰੋਡਿਊਸ ਕੀਤਾ ਜਾ ਚੁੱਕਿਆ ਹੈ ਤੇ ਐਟ the time of ਜਦੋਂ ਵੀ ਕੋਈ ਇਨਮੇਟ ਜੇਲ੍ਹ ਦੇ ਵਿੱਚ ਐਂਟਰ ਕਰਦਾ ਹੈ ਤੇ ਉਸ ਦਾ ਅਸੀਂ ਵੌਇਸ ਸੈਂਪਲ ਲੈ ਰਹੇ ਹੈਗੇ। This is being extended to facial recognition. So ਤਕਰੀਬਨ ਚਾਰ ਲੱਖ ਅ, ਜਿਹੜੇ ਡੇਟਾ ਡੇਟਾ ਪੁਆਇੰਟਸ ਹੈਗੇ ਪਾਇਸ ਦੇ ਵਿੱਚ, ਇਸ ਨੂੰ ਐਕਸਪੈਂਡ ਕਰਕੇ ਇੱਕ ਪ੍ਰਭਾਵੀ ਤਰੀਕੇ ਨਾਲ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਇਸ ਨੂੰ ਵਰਤਿਆ ਜਾਊਗਾ। ਜਿਹੜਾ ਸਾਡਾ ਆਰਗੇਨਾਈਜ਼ਡ ਕ੍ਰਾਈਮ ਇਨਫੋਰਮੇਸ਼ਨ ਸੌਫਟਵੇਅਰ ਹੈਗਾ, ਉਸ ਦਾ ਵਰਜ਼ਨ ਦੋ ਪੁਆਇੰਟ ਜ਼ੀਰੋ ਜਿਹੜਾ ਹੈਗਾ ਉਹ ਦੋ ਹਜ਼ਾਰ ਛੱਬੀ ਦੇ ਵਿੱਚ ਅਸੀਂ ਆਪਰੇਸ਼ਨਲਾਈਜ਼ ਕਰ ਦਾਂਗੇ। ਇਸ ਦੇ ਵਿੱਚ ਕੁਐਰੀ ਬੇਸਡ ਸਰਚ ਸਿਸਟਮ ਹੈ। ਇਸ ਨੂੰ ਜਿਹੜਾ ਹਾਲ ਦੇ ਵਿੱਚ ਦੋ ਤਿੰਨ ਦਿਨ ਪਹਿਲੇ ਐਨਆਈਏ ਨੇ ਜਿਹੜਾ ਆਪਣਾ ਆਰਗੇਨਾਈਜ਼ਡ ਕ੍ਰਾਈਮ ਸੌਫਟਵੇਅਰ ਲਾਂਚ ਕੀਤਾ ਸੀਗਾ, ਉਸ ਦੇ ਨਾਲ ਲਿੰਕ ਕੀਤਾ ਗਿਆ ਹੈਗਾ, so that there is seamless exchange of information with the national uh, national database. Uh, we we will focus on ਜਿਹੜੇ ਟਰੈਵਲ ਏਜੰਟਸ ਹੈਗੇ। ਕੁਝ ਇਸ਼ੂਜ਼ ਅਸੀਂ ਫਲੈਗ ਕੀਤੇ ਹਨ, ਜਿਵੇਂ ਜਿਹੜਾ ਪਾਸਪੋਰਟ ਇਸ਼ੂਐਂਸ ਸਿਸਟਮ ਹੈਗਾ, ਉਸ ਨੂੰ ਅ, ਕਿਵੇਂ ਲਿੰਕ ਕੀਤਾ ਜਾਵੇ ਕ੍ਰਿਮੀਨਲ ਰਿਕਾਰਡ ਵੈਰੀਫਿਕੇਸ਼ਨ ਦੇ ਨਾਲ, ਸੋ that ਜਿਹੜੇ ਲੂਪ ਹੋਲਸ ਨੂੰ ਇਸਤੇਮਾਲ ਕਰਕੇ ਜਿਹੜੇ ਲੋਕ ਦੇਸ਼ ਤੋਂ ਬਾਹਰ ਨਿਕਲ ਜਾਂਦੇ ਆ ਜਾਂ ਪਾਸਪੋਰਟਸ ਜਿਹੜੇ ਦੂਜੇ ਪਾਸਪੋਰਟ ਆਫਿਸਸ ਤੋਂ ਬਣਵਾ ਲੈਂਦੇ, ਉਸ ਤੇ ਅੰਕੁਸ਼ ਲਾਇਆ ਜਾ ਸਕੇ, ਤੇ ਜਿਹੜੇ ਟਰੈਵਲ ਏਜੰਟਸ ਇਹਨਾਂ ਦੇ ਵਿੱਚ ਇਨਵੋਲਵ ਹੈਗੇ, ਉਹਨਾਂ ਦੇ ਖਿਲਾਫ ਵੀ ਲੀਗਲ ਕਾਰਵਾਈ ਕੀਤੀ ਜਾਊਗੀ। ਵਿਟਨੈਸ ਪ੍ਰੋਟੈਕਸ਼ਨ ਤੇ ਸਾਡੀ ਨਵੀਂ ਵਿਟਨੈਸ ਪ੍ਰੋਟੈਕਸ਼ਨ ਪਾਲਿਸੀ ਤਿਆਰ ਹੈਗੀ। ਵਿਟਨੈਸ ਪ੍ਰੋਟੈਕਸ਼ਨ ਪਾਲਿਸੀ ਤੇ ਜ਼ਿਆਦਾ ਫੋਕਸ ਕੀਤਾ ਜਾਊਗਾ, ਸੋ that ਜਿਹੜਾ ਹੈਗਾ ਇਨਵੈਸਟੀਗੇਸ਼ਨਸ ਨੂੰ ਇੱਕ ਸਾਇੰਟਿਫਿਕ ਮੈਨਰ ਦੇ ਵਿੱਚ ਕਨਕਲੂਡ ਕਰਕੇ ਕਨਵਿਕਸ਼ਨਸ ਅਚੀਵ ਕੀਤੀ ਜਾ ਸਕੇ। ਸਾਡੀ we have constituted a high powered committee headed by Mister Ram Singh, ਜਿਹੜੇ ਸਪੈਸ਼ਲ ਡੀਜੀਪੀ ਟੈਕਨੀਕਲ ਸਰਵਿਸਿਜ਼ ਹੈਗੇ। ਇਸ ਦੇ ਵਿੱਚ ਪ੍ਰਵੀਨ ਸਿਨਹਾ ਜੀ, ਸਪੈਸ਼ਲ ਡੀਜੀਪੀ ਇੰਟੈਲੀਜੈਂਸ, ਸੁਧਾਂਸ਼ੂ ਸ਼੍ਰੀਵਾਸਤਵ ਜੀ, ਮਿਸਟਰ ਨਿਲਾਭ ਕਿਸ਼ੋਰ, ਹੋਰ ਆਫੀਸਰਸ ਹੈਗੇ। ਸੋ ਜਿਹੜਾ ਆਪਣੇ ਐਂਟੀ ਡਰੋਨ ਸਿਸਟਮਸ ਜਿਹੜੇ ਅਸੀਂ ਤਿੰਨ ਪ੍ਰੋਕਿਉਰ ਕੀਤੇ ਹੈਗੇ ਤੇ ਛੇ ਹੋਰ ਆਪਰੇਸ਼ਨਲਾਈਜ਼ ਕਰਾਂਗੇ। ਇਸ ਤੋਂ ਅੱਗੇ ਅ, ਲੈ ਜਾਣ ਲਈ state government has sought funds of one hundred seventy-five crores from the central government uh, for procuring uh, seventeen more anti-drone systems in the next financial year. So ਉਸ ਲਈ ਇੱਕ ਹਾਈ ਪਾਵਰਡ ਕਮੇਟੀ ਕਨਸਟੀਟਿਊਟ ਹੋ ਗਈ ਹੈ। ਸੋ B S F ਦੇ ਨਾਲ ਇਨਫੈਕਟ ਟ੍ਰਾਇਲਸ ਚੱਲਦੇ ਪਏ ਹੈਗੇ। Expression of interest has been issued so that ਜਿਹੜਾ ਬੈਸਟ ਸਿਸਟਮ ਅਵੇਲੇਬਲ ਹੋਊਗਾ, ਉਸ ਨੂੰ ਪ੍ਰੋਪਰ ਪ੍ਰੋਸੀਜਰ ਨਾਲ, ਸਟੇਟ ਗਵਰਨਮੈਂਟ ਦੀ ਅਪਰੂਵਲ ਨਾਲ ਅ, ਜਿਹੜਾ ਹੈਗਾ ਉਸ ਨੂੰ ਪ੍ਰੋਕਿਉਰ ਕੀਤਾ ਜਾਊਗਾ in a completely coordinated manner with the B S F and other agencies. ਸਾਡਾ ਫੋਕਸ ਹੈਗਾ ਜਿਹੜੇ ਸਾਡੇ ਹਾਈਬ੍ਰਿਡ ਚੈਲੰਜਸ ਹੈਗੇ, ਅ, ਜਿਹੜੀ trans border smuggling through drones ਜਾਂ ਜਿਹੜੇ ਫੋਰਨ ਨੋਡਸ ਜਿਹੜੇ ਹੈਗੇ, ਉਹਨਾਂ ਦੇ ਖਿਲਾਫ, ਤੇ ਤੀਜਾ ਜਿਹੜੇ ਸਾਡੇ ਫੁੱਟ ਸੋਲਜਰਸ ਜਿਹੜੇ ਐਕਟਿਵ ਹੈਗੇ ਆਰਗੇਨਾਈਜ਼ਡ ਕ੍ਰਾਈਮ ਦੇ ਵਿੱਚ ਜਾਂ ਟੈਰਰ ਐਕਟੀਵਿਟੀਜ਼ ਦੇ ਵਿੱਚ। ਤੋ ਇਹਨਾਂ ਲਈ ਅਸੀਂ ਜਿਹੜੀ ਸਟ੍ਰੈਟਜੀ ਆਪਰੇਸ਼ਨਲਾਈਜ਼ ਕਰਾਂਗੇ ਕਿ through issuance of red corner notices, blue corner notices, coordination with C B I, N I A, other central agencies. ਤੇ ਸਾਡਾ ਫੋਕਸ ਹੋਊਗਾ ਕਿ ਵੱਧ ਤੋਂ ਵੱਧ ਕ੍ਰਿਮੀਨਲਸ ਨੂੰ ਇੰਡੀਆ ਲੈ ਕੇ ਆਇਆ ਜਾਵੇ so that they face the law, they face the heat of the law, and ਇਹਨਾਂ ਨੂੰ ਐਂਡ ਟੂ ਐਂਡ ਮੈਨਰ ਦੇ ਵਿੱਚ ਜਿਹੜਾ ਇਹਨਾਂ ਦਾ ਪੂਰਾ ਇਕੋਸਿਸਟਮ ਹੈਗਾ, ਜਿਹੜੇ ਫਾਈਨੈਂਸਰ ਵੀ ਹੈਗੇ, ਜਿਹੜੇ ਇਹਨਾਂ ਨੂੰ ਸਪੋਰਟ ਕਰਦੇ ਹੈਗੇ, ਜਿਹੜਾ ਇਹਨਾਂ ਨੂੰ ਪਨਾਹ ਦਿੰਦੇ ਹੈਗੇ, ਤੇ ਉਹ ਸਾਰਿਆਂ ਦੀ ਮੈਪਿੰਗ ਕਰਕੇ ਜਿਹੜਾ ਹੈਗਾ ਉਸ ਤੇ in an end to end manner networks will be targeted and busted. ਸਾਡੀ ਸੈਕੰਡ ਲਾਈਨ ਆਫ ਡਿਫੈਂਸ ਤੇ ਜਿਹੜੇ ਦੋ ਹਜ਼ਾਰ ਤਿੰਨ ਸੌ ਸੜਸਠ C C T Vs ਪੰਜ ਸੌ ਪਚਾਸੀ ਲੋਕੇਸ਼ਨਸ ਤੇ, they will be ready before thirty-first of March, so which will be a great boost uh, for uh, uh, the uh, internal security grid ਜਿਹੜੀ uh, uh, ਪਾਕਿਸਤਾਨ ਦੇ ਇੰਟਰੂਜਨਸ ਤੇ ਰੋਗ ਡਰੋਨਸ ਦੇ ਖਿਲਾਫ ਜਿਹੜੀ ਕੰਮ ਕਰ ਰਹੀ ਹੈ।
ਨੈਕਸਟ ਈਅਰ ਸਾਡਾ ਇੱਕ ਮੇਨ ਟੀਚਾ ਹੈਗਾ ਕਿ ਇੱਕ ਸੌ ਬਾਰਾਂ ਦਾ ਰਿਸਪੌਂਸ ਟਾਈਮ ਇਸ ਵੇਲੇ ਬਾਰਾਂ ਤੋਂ ਤੇਰਾਂ ਮਿੰਟ ਹੈਗਾ ਪੰਜਾਬ ਦੇ ਵਿੱਚ। ਸੋ ਇਸ ਨੂੰ ਅਸੀਂ ਘਟਾ ਕੇ we want to bring it down to about seven to eight minutes, which will be at par with the best in the country. ਸੋ ਇਸ ਲਈ ਅਸੀਂ ਇੱਕ ਸੈਕਟਰ ਨੜਿੰਨਵੇਂ ਦੇ ਵਿੱਚ government has allotted Punjab Police a plot of land, ਜਿਸ ਤੇ ਇੱਕ ਅਲਟਰਾ ਮਾਡਰਨ ਦੋ ਸੌ ਕਰੋੜ ਦੀ ਲਾਗਤ ਤੋਂ ਇਨ ਫੇਜ਼ਸ ਇੱਕ modern control room, state level control room ਬਣੂਗਾ ਤੇ ਇੱਕ ਸੌ ਪੱਚੀ ਕਰੋੜ upgradation of vehicles, fleet upgradation ਤੇ ਖਰਚ ਕੀਤੇ ਜਾਣਗੇ। ਤੇ ਮੈਂ ਇਹਦੇ ਚ ਦੱਸਣਾ ਚਾਹਾਂਗਾ ਕਿ ਪਿਛਲੇ ਤਿੰਨ ਸਾਲਾਂ ਦੇ ਵਿੱਚ ਅ, ਪੰਜਾਬ ਪੁਲਿਸ ਨੇ ਤਕਰੀਬਨ ਅੱਠ ਸੌ ਕਰੋੜ ਤੋਂ ਵੱਧ ਮਾਡਰਨਾਈਜੇਸ਼ਨ ਤੇ ਅ, ਖਰਚ ਕੀਤਾ ਹੈਗਾ। ਤੇ ਸਾਡੇ ਇਨਫੈਕਟ ਜਿਹੜੀ ਗਵਰਨਮੈਂਟ ਆਫ ਇੰਡੀਆ ਦੀ ਜਿਹੜੀ ਵਹੀਕਲ ਸਕ੍ਰੈਪਿੰਗ ਪਾਲਿਸੀ ਹੈਗੀ, ਉਸ ਦੇ ਵਿੱਚ ਪ੍ਰੋਵੀਜ਼ਨ ਹੈਗਾ ਕਿ ਪੰਦਰਾਂ ਸਾਲ ਤੋਂ ਪੁਰਾਣੀ ਕੋਈ ਵੀ ਵਹੀਕਲ ਜਿਹੜੀ ਉਹ ਔਨ ਰੋਡ ਨਹੀਂ ਲ- ਰਹਿਣੀ ਚਾਹੀਦੀ। ਅਸੀਂ ਤਕਰੀਬਨ ਦੋ ਹਜ਼ਾਰ ਗੱਡੀਆਂ ਅਸੀਂ ਆਪਣੀ ਸਕ੍ਰੈਪ ਕੀਤੀਆਂ ਤੇ ਉਸ ਦੇ ਇਨ ਲਿਊ ਆਲਮੋਸਟ ਦੋ ਹਜ਼ਾਰ ਵਹੀਕਲਸ, ਜਿਸ ਦੇ ਵਿੱਚ ਤਕਰੀਬਨ ਪੰਦਰਾਂ ਸੌ ਫੋਰ ਵੀਲਰਸ ਤੇ ਤਕਰੀਬਨ ਪੰਜ ਸੌ ਤੋਂ ਵੱਧ ਟੂ ਵੀਲਰਸ ਅਸੀਂ ਐਕਵਾਇਰ ਕੀਤੇ ਹੈਗੇ in the next last three years. ਤੇ for the next year our target is we will be acquiring between eight hundred and one thousand vehicles purely for P C R and response to uh, distress calls on one one two. ਸੋ ਇਸ ਦੇ ਵਿੱਚ ਜਿਹੜਾ ਅਸੀਂ ਅਸੀਂ ਅਮ, ਅ, ਜਿਹੜਾ ਮਾਡਰਨਾਈਜੇਸ਼ਨ ਚ ਮੈਂ ਥੋੜਾ ਜਿਹਾ I will take back and spend almost forty-five crores we have uh, spent on police welfare. Uh, upgradation of counter intelligence wing ਤੇ ਅੱਸੀ ਕਰੋੜ ਖਰਚਿਆ ਗਿਆ ਹੈਗਾ। ਚਾਲੀ ਕਰੋੜ ਸਾਈਬਰ ਕ੍ਰਾਈਮ ਡਿਵੀਜ਼ਨ ਨੂੰ ਅਪਗ੍ਰੇਡ ਕਰਨ ਤੇ ਖਰਚਿਆ ਗਿਆ ਹੈਗਾ। Strengthening of border police station ਤੇ ਸੱਠ ਕਰੋੜ ਖਰਚੇ ਗਏ ਹੈਗੇ। ਕੰਪਿਊਟਰਾਈਜੇਸ਼ਨ ਤੇ ਇੱਕ ਸੌ ਛੇ ਕਰੋੜ ਖਰਚੇ ਗਏ ਹੈਗੇ ਤੇ ਪੁਲਿਸ ਬਿਲਡਿੰਗਸ ਤੇ ਹੁਣ ਤੱਕ ਇੱਕ ਸੌ ਬਤਾਲੀ ਕਰੋੜ ਅਸੀਂ ਸਪੈਂਡ ਕੀਤੇ ਹੈ। ਮਾਡਰਨਾਈਜੇਸ਼ਨ ਤੇ ਅੱਸੀ ਕਰੋੜ ਤੇ ਦੋ ਸੌ ਅਠਵੰਜਾ ਕਰੋੜ ਐਕਵੀਜ਼ੀਸ਼ਨ ਆਫ ਵਹੀਕਲਸ। ਸੋ ਇੱਕ ਬਹੁਤ ਐਂਬੀਸ਼ੀਅਸ ਜਿਹੜਾ ਸਾਡੇ starting from the cutting edge level, all the S H Os, ਜਿਹੜੇ ਚਾਰ ਸੌ ਚੁਰੰਜਾ ਥਾਣੇ ਹੈਗੇ ਪੰਜਾਬ ਦੇ ਵਿੱਚ, ਸਾਰਿਆਂ ਕੋਲ ਹੁਣ ਨਵੀਆਂ ਗੱਡੀਆਂ ਹੈਗੀ। All the police post have new vehicles, C I A incharges have new vehicles. ਕਾਫੀ ਜਿਹੜੇ ਸਾਡੇ ਕਟਿੰਗ ਐਜ ਦੇ ਗਜ਼ਟਿਡ ਆਫਸਰਸ ਹੈਗੇ, ਐਸਪੀ ਲੈਵਲ ਤੇ ਤਕਰੀਬਨ ਅਸੀਂ ਸੌ ਪਰਸੈਂਟ ਨਵੀਆਂ ਗੱਡੀਆਂ ਦਿੱਤੀ ਹੈਗੀ। ਡੀਐਸਪੀ ਸਾਡੇ ਹਜੇ ਰਹਿੰਦੇ ਆ, ਸੋ ਉਹਨਾਂ ਲਈ this year we are planning to give new vehicles to all our D S Ps because ਇਹ ਸਾਰੀਆਂ ਗੱਡੀਆਂ ਜਿਹੜੀਆਂ ਪੁਰਾਣੀਆਂ ਹੋ ਚੁੱਕੀਆਂ। ਕੈਪੈਸਿਟੀ ਬਿਲਡਿੰਗ ਦੇ ਵਿੱਚ ਅੱਗੇ ਜਿਹੜਾ ਸਾਡਾ ਪਲਾਨ ਹੈਗਾ, ਸਟੇਟ ਗਵਰਨਮੈਂਟ ਨੇ ਇੱਕ ਪੁਲਿਸ ਮੈਗਾ ਬਿਲਡਿੰਗਸ ਪ੍ਰੋਜੈਕਟ ਜਿਹੜਾ ਚਾਰ ਸੌ ਛੱਬੀ ਕਰੋੜ ਦਾ ਅਪਰੂਵ ਕੀਤਾ ਹੈ ਇਨ ਥ੍ਰੀ ਫੇਜ਼ਸ। ਸੋ ਇਹਦੇ ਇਹਦਾ ਇਹਦੀ ਜਿਹੜੀ ਫੰਡਿੰਗ ਹੈਗੀ ਅਗਲੇ ਤਿੰਨ ਸਾਲਾਂ ਦੇ ਵਿੱਚ ਚਾਰ ਸੌ ਛੱਬੀ ਕਰੋੜ ਸਟੇਟ ਗਵਰਨਮੈਂਟ ਅ, ਖਰਚ ਕਰੂਗੀ, ਜਿਸ ਦੇ ਵਿੱਚ ਸਾਡੀ ਹੈ ਜਿਵੇਂ ਸੈਕਟਰ ਨੜਿੰਨਵੇਂ ਦੇ ਵਿੱਚ ਮੈਂ ਦੱਸਿਆ ਡਾਇਲ ਇੱਕ ਸੌ ਬਾਰਾਂ ਬਿਲਡਿੰਗ, ਤੇ ਫੇਜ਼ ਚਾਰ ਮੋਹਾਲੀ ਦੇ ਵਿੱਚ ਸਾਈਬਰ ਕ੍ਰਾਈਮ ਦੀ ਨਵੀਂ ਬਿਲਡਿੰਗ, ਨਵਾਂ ਹੈੱਡਕੁਆਟਰਸ, ਉਹ they are under construction ਤੇ ਕੰਮ ਸ਼ੁਰੂ ਹੋ ਗਿਆ ਹੈਗਾ। ਦੋ ਪੁਲਿਸ ਲਾਈਨਸ ਨਵਾਂ ਸ਼ਹਿਰ ਜ਼ਿਲ੍ਹੇ ਦੇ ਵਿੱਚ ਤੇ ਮਲੇਰਕੋਟਲਾ ਡਿਸਟ੍ਰਿਕਟ ਦੇ ਵਿੱਚ, ਉਹਨਾਂ ਤੇ ਇਸ ਫਾਈਨੈਂਸ਼ੀਅਲ ਈਅਰ ਦੇ ਵਿੱਚ ਦੋ ਹਜ਼ਾਰ ਪੱਚੀ ਛੱਬੀ ਦੇ ਵਿੱਚ ਕੰਮ ਸ਼ੁਰੂ ਹੋ ਜਾਊਗਾ ਤੇ ਗਿਆਰਾਂ ਪੁਲਿਸ ਸਟੇਸ਼ਨਸ ਨਵੀਂ ਬਿਲਡਿੰਗਸ ਦਾ ਕੰਮ ਚੱਲ ਰਿਹਾ ਹੈਗਾ। ਨੈਕਸਟ ਫਾਈਨੈਂਸ਼ੀਅਲ ਈਅਰ ਤੇ ਉਸ ਤੋਂ ਬਾਅਦ ਜਿਹੜਾ ਸਤਾਈ ਅਠਾਈ ਦੇ ਵਿੱਚ one new building is coming, ਜਿਸ ਨੂੰ ਅਸੀਂ IT city ਦੇ ਵਿੱਚ ਅਮ, ਪੁਲਿਸ ਭਵਨ ਦਾ ਨਾਂ ਦੇ ਰਹੇ ਹੈਗੇ, ਜਿਸ ਦੇ ਵਿੱਚ ਸਾਡੀ ਅ, ਇੱਕ ਸਾਡਾ ਅਲਟਰਾ ਮਾਡਰਨ ਪੁਲਿਸ ਸਟੇਸ਼ਨ ਹੋਊਗਾ ਚੁਰਾਨਵੇਂ ਕਰੋੜ ਦੇ ਖਰਚੇ ਤੇ, ਤੇ ਉੱਥੇ ਜਿਹੜੇ ਏਜੀਟੀਐਫ ਦਾ ਹੈੱਡਕੁਆਟਰਸ ਉਸ ਬਿਲਡਿੰਗ 'ਚ ਹੋਊਗਾ। ਇੱਕ ਹੋਰ ਸੈਪਰੇਟ ਬਿਲਡਿੰਗ ਦੇ ਵਿੱਚ ਏਐਨਟੀਐਫ ਦਾ ਹੈੱਡਕੁਆਟਰਸ ਹੋਊਗਾ, ਉਹ ਵੀ ਪਲਾਨਡ ਹੋ ਗਈ ਹੈ, ਉਹਦੇ ਲਈ ਲੈਂਡ ਜਿਹੜਾ ਸਾਨੂੰ ਅਲਾਟ ਕਰਤਾ ਗਿਆ ਹੈਗਾ। ਬਟਾਲਾ ਦੀ ਪੁਲਿਸ ਲਾਈਨ ਗਵਰਨਮੈਂਟ ਨੇ ਅਪਰੂਵ ਕਰਤੀ ਹੈ। ਸੋ ਨੈਕਸਟ ਫਾਈਨੈਂਸ਼ੀਅਲ ਈਅਰ 'ਚ ਬਟਾਲਾ ਡਿਸਟ੍ਰਿਕਟ ਦੀ ਪੁਲਿਸ ਲਾਈਨਸ ਜਿਹੜੀ ਉਹ ਅ, ਉਸ ਦੀ ਉਹਦੀ ਕੰਸਟਰਕਸ਼ਨ ਸ਼ੁਰੂ ਹੋ ਜਾਊਗੀ। ਕਾਫੀ ਵੱਡੇ ਲੈਵਲ ਤੇ ਜਿਹੜਾ ਸਾਡਾ ਟ੍ਰੇਨਿੰਗ ਸੈਂਟਰ ਫਿਲੌਰ ਦੇ ਵਿੱਚ ਪੰਜਾਬ ਪੁਲਿਸ ਅਕੈਡਮੀ ਦੀ ਅਪਗ੍ਰੇਡੇਸ਼ਨ ਲਈ ਪ੍ਰੋਜੈਕਟ ਜਿਹੜਾ ਉਹ ਅਪਰੂਵ ਹੋ ਗਿਆ ਹੈ। So the capacity building is also extending to the field of training of manpower. So ਅਸੀਂ ਐਨਡੀਪੀਐਸ ਐਕਟ ਦੇ ਵਿੱਚ ਅਸੀਂ ਜਿਹੜੇ ਮੁਲਾਜ਼ਮਾਂ ਨੂੰ, ਜਿਵੇਂ ਰੀਸੈਂਟਲੀ ਰਾਜੀਵ ਗਾਂਧੀ ਨੈਸ਼ਨਲ ਲਾਅ ਯੂਨੀਵਰਸਿਟੀ ਦੇ ਵਿੱਚ ਟ੍ਰੇਨਿੰਗ ਹੋਈ ਸੀਗੀ, ਸੋ ਇਹਨਾਂ ਨੂੰ ਅਸੀਂ ਮਾਡਰਨ ਟ੍ਰੇਨਿੰਗ ਦਾਂਗੇ। So for C C T N S connectivity, linking, uplinking of police stations ਦੋ ਫੇਜ਼ਸ ਦੇ ਵਿੱਚ ਕਰਾਂਗੇ। ਜਿਨ ਪੁਲਿਸ ਸਟੇਸ਼ਨਸ 'ਚ ਚਾਰ ਸੌ ਤੋਂ ਘੱਟ ਐਫ ਆਈ ਆਰ ਦਰਜ ਹੁੰਦੀ ਹੈ, ਉੱਥੇ ਜਿਹੜੀ ਇਸ ਵੇਲੇ ਤੀਹ M B P S ਦੀ ਕਨੈਕਟੀਵਿਟੀ ਹੈਗੀ। And interestingly, the connectivity of police stations in Punjab is among the best in the country. ਇਸ ਨੂੰ ਅਸੀਂ ਅਪਗ੍ਰੇਡ ਕਰ ਰਹੇ ਹੈਗੇ ਨੈਕਸਟ ਫਾਈਨੈਂਸ਼ੀਅਲ ਈਅਰ 'ਚ ਪੰਜਾਹ M B P S ਤੇ, ਤੇ ਜਿਹੜੇ ਅ, ਥਾਣਿਆਂ 'ਚ ਸੌ ਚਾਰ ਸੌ ਤੋਂ ਵੱਧ ਰਜਿਸਟ੍ਰੇਸ਼ਨ ਹੈ, ਉੱਥੇ ਸੌ M B P S ਦੀ ਕਨੈਕਟੀਵਿਟੀ ਲੀਜ਼ ਲਾਈਨ ਦੇ ਥਰੂ ਦਿੱਤੀ ਜਾਊਗੀ। ਤੇ ਜਿਹੜੀ ਈ ਸਾਕਸ਼ਯ ਐਪ, ਜਿਹੜੀ ਨਿਊ ਕ੍ਰਿਮੀਨਲ ਲਾਜ਼ ਦੇ ਵਿੱਚ ਸੱਤਰ ਹਜ਼ਾਰ ਤੋਂ ਵੱਧ ਅਸੀਂ ਜਿਹੜੇ ਕ੍ਰਾਈਮ ਸੀਨ ਵੀਡੀਓਜ਼ ਅਪਲੋਡ ਕਰ ਚੁੱਕੇ ਹੈਗੇ ਅ, ਇਸ ਐਪ ਦੇ ਵਿੱਚ, ਇੱਕ ਸੈਂਟਰਲਾਈਜ਼ਡ ਸਰਵਰ ਹੈਗਾ, ਨੈਸ਼ਨਲ ਸੈਂਟਰਲਾਈਜ਼ਡ ਸਰਵਰ ਦੇ ਵਿੱਚ। ਸੋ ਸਾਡੀ ਤਕਰੀਬਨ ਅ, ਅੱਸੀ ਪਰਸੈਂਟ ਹੁਣ ਕ੍ਰਾਈਮ ਸੀਨ ਵੀਡੀਓਜ਼ ਅਪਲੋਡ ਹੋ ਰਹੇ ਹੈਗੇ ਤੇ ਅਗਲੇ ਸਾਲ ਸਾਡਾ ਟੀਚਾ ਹੈਗਾ ਕਿ ਇਸ ਨੂੰ ਅਸੀਂ ਸੌ ਪਰਸੈਂਟ ਤੇ ਲੈ ਕੇ ਜਾਵਾਂਗੇ। ਅ, ਮਾਨਯੋਗ ਹਾਈ ਕੋਰਟ ਨਾਲ ਅਸੀਂ ਮੈਟਰ ਟੇਕ ਅਪ ਕੀਤਾ ਹੈਗਾ ਫॉर ਅਪਰੂਵਲ ਆਫ ਨਿਆਇ ਸ਼ਰੂਤੀ ਐਂਡ ਈ ਸਮਨਸ। ਤੋ ਸਾਨੂੰ ਆਸ ਹੈ ਕਿ ਜਦੋਂ ਵੀ ਮਾਨਯੋਗ ਹਾਈ ਕੋਰਟ ਦੀ ਅਪਰੂਵਲ ਆ ਜਾਊਗੀ, ਸੋ ਈ ਸਮਨਸ ਪ੍ਰੋਜੈਕਟ ਸ਼ੁਰੂ ਹੋ ਜਾਊਗਾ ਤੇ deposition of witnesses through video, through V C would be done. It would save a lot of manpower in production of under trials. ਅ, ਜਿਹੜਾ ਅ, ਪੰਜਾਬ ਸਰਕਾਰ ਦਾ D O G R department ਹੈ, ਉਸ ਦੇ ਨਾਲ ਅਸੀਂ ਕੰਮ ਕਰ ਰਹੇ ਹੈਗੇ। ਇੱਕ ਸਾਈਬਰ ਸਿਕਿਉਰਿਟੀ ਪਾਲਿਸੀ ਬਣਾਈ ਜਾ ਰਹੀ ਹੈਗੀ ਤੇ cyber crisis management plan is also being finalized uh, with the approval of the state government, so which will be finalized in uh, the coming year ਦੋ ਹਜ਼ਾਰ ਛੱਬੀ। ਤੇ ਸਾਡੀ ਪੂਰੀ ਕੋਸ਼ਿਸ਼ ਹੈ ਕਿ ਪੰਜਾਬ ਪੁਲਿਸ ਨੂੰ ਮਾਡਰਨਾਈਜ਼ ਕੀਤਾ ਜਾਵੇ, ਕੈਪੈਸਿਟੀ ਬਿਲਡ ਕੀਤੀ ਜਾਵੇ। ਤੇ ਅ, ਸੋਲਾਂ ਸੌ ਪੋਸਟਾਂ ਜਿਹੜੀਆਂ ਸਟੇਟ ਗਵਰਨਮੈਂਟ ਨੇ ਸੈਂਕਸ਼ਨ ਕੀਤੀ ਸੀ for of inspector, sub inspector, A S Is, ਇਹਨਾਂ ਨੂੰ ਥਰੂ because promotional course ਕਰਨਾ ਪੈਂਦਾ ਹੈ, ਪ੍ਰੋਮੋਸ਼ਨਲ ਕੋਰਸਸ ਇਸ ਵੇਲੇ ਚੱਲ ਰਹੇ ਹੈਗੇ। ਸੋ ਅਪ ਟੂ ਇਕੱਤੀ ਮਾਰਚ ਅ, ਜਿਹੜੀ ਸਾਡਾ ਇਹ ਐਕਸਰਸਾਈਜ਼ ਕੰਪਲੀਟ ਹੋ ਜਾਊਗੀ। This would lead to more I Os being available in police stations for investigation. State government ਨੇ ਸਾਡੀ ਇਹ ਵੀ ਪ੍ਰਪੋਜ਼ਲ ਅਪਰੂਵ ਕਰਤੀ ਸੀ, ਜਿਸ ਦੇ ਵਿੱਚ ਹੈੱਡ ਕਾਂਸਟੇਬਲਸ ਨੂੰ ਇਨਵੈਸਟੀਗੇਟਿੰਗ ਆਫੀਸਰ ਦੀ ਪਾਵਰ ਦਿੱਤੀ ਗਈ ਹੈ for N D P S Act cases. ਸੋ ਇਹਨਾਂ ਨੂੰ ਵੀ ਅਸੀਂ ਹੁਣ ਅ, ਮ, ਜ਼ਿਆਦਾ ਤੋਂ ਜ਼ਿਆਦਾ, ਟੂ ਬਿਗਿਨ ਵਿਥ ਜਿਹੜੇ ਨਾਨ ਕਮਰਸ਼ੀਅਲ ਕੇਸਿਸ ਹੈਗੇ, ਉਹਨਾਂ ਦੀ ਇਨਵੈਸਟੀਗੇਸ਼ਨ ਦਿੱਤੀ ਜਾਊਗੀ, ਉਸ ਤੋਂ ਬਾਅਦ ਕਮਰਸ਼ੀਅਲ ਕੇਸਿਸ ਦੀ ਦਿੱਤੀ ਜਾਊਗੀ। State government has also approved an allocation of ten crores for the reward policy under the N D P S Act. So ਇਸ ਦੇ ਵਿੱਚ ਪ੍ਰੋਵੀਜ਼ਨ ਹੈਗਾ ਕਿ depending on the purity and uh, the quantity of recovery, with an upper cap uh, we have kept of five lakhs, and uh, nobody above the rank of S P would get the reward. So ਅਸੀਂ ਜਿਵੇਂ ਚਾਲੀ ਹਜ਼ਾਰ ਰੁਪਏ ਪਰ ਕੇਜੀ ਹੈਰੋਇਨ ਦੀ ਰਿਕਵਰੀ ਦਾ ਰਿਵਾਰਡ ਹੈਗਾ, ਸੋ ਇਸ ਨੂੰ ਵੀ ਅਸੀਂ ਇਸ ਫਾਈਨੈਂਸ਼ੀਅਲ ਈਅਰ 'ਚ ਦਸ ਕਰੋੜ ਦਾ ਸਾਡਾ ਐਲੋਕੇਸ਼ਨ ਹੈਗਾ, ਸੋ ਉਹ ਰਿਵਾਰਡਸ ਵੀ ਡਿਸਬਰਸ ਕੀਤੇ ਜਾਣਗੇ ਤਾਂ ਕਿ ਸਾਡੀ ਫੋਰਸ ਜਿਹੜੀ ਹੈਗੀ ਇਨਸੈਂਟੀਵਾਈਜ਼ ਹੋ ਸਕੇ।